Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਆ ਵੇਖੋ ਜੀ, ਅੱਜ ਇੱਕ ਸੇਵਾਦਾਰ ਵੱਲੋਂ ਇਹ ਜਾਗੋਵਾਲ ਅੱਡੇ ਦੇ ਵਿੱਚ ਜਿਹੜੀ ਆ ਬਹੁਤ ਰਸਤਾ ਖਰਾਬ ਸੀਗਾ, ਬੱਜਰ ਲਿਆ ਕੇ ਪਾਈ ਜਾ ਰਹੀ ਆ, ਕਿਉਂਕਿ ਇੱਥੇ ਲੋਕਾਂ ਦਾ ਬਹੁਤ ਮੰਦਾ ਹਾਲ ਹੈ। ਮੀਂਹ ਪੈਣ ਦੇ ਨਾਲ ਪਾਣੀ ਗੋਡੇ ਗੋਡੇ ਭਰ ਜਾਂਦਾ ਵਾ ਤੇ ਲੋਕਾਂ ਦਾ ਲੰਘਣਾ ਬੜਾ ਮੁਸ਼ਕਲ ਆ। ਦੇਖੋ ਸੇਵਾ ਕਰਦੇ ਹੋਏ। ਬਹੁਤ ਸਮੇਂ ਤੋਂ ਇਹ ਸੜਕ ਟੁੱਟੀ ਪਈ ਸੀ ਤੇ ਪਾਣੀ ਖੜਾ। ਜੇ ਸਾਰੇ ਇਸ ਤਰ੍ਹਾਂ ਕਰਨਾ ਤਾਂ ਕਦੇ ਵੀ ਸੜਕ ਨਾ ਟੁੱਟੇ। ਜਿਸ ਨੇ ਵੀ ਸੇਵਾ ਸੇਵਾ ਕੀਤੀ ਆ, ਉਹਦਾ ਬਹੁਤ ਬਹੁਤ ਧੰਨਵਾਦ। ਪਾਣੀ ਬਹੁਤ ਖੜਾ ਹੋ ਜਾਂਦਾ ਡੇਲੀ, ਜਦੋਂ ਮੀਂਹ ਪੈਂਦਾ ਤਾਂ ਪਾਣੀ ਖੜਾ ਹੋ ਜਾਂਦਾ। ਤੇ ਇਸ ਰੋਡ ਤੇ ਕਾਫੀ ਪਿੰਡ ਨੇ, ਪਰ ਲੋਕ ਜਿਹੜੇ ਆ ਉਹ ਬਜਰਾ ਦਰਿਆ ਦੇ ਕੰਢੇ ਸੁੱਟ ਆਉਂਦੇ ਹਨ, ਪਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ। ਪਰ ਅੱਜ ਕਿਸੇ ਸੱਜਣ ਨੇ ਇਹ ਪਹਿਲ ਕੀਤੀ ਆ ਇਸ ਡੂੰਘੇ ਟੋਇਆਂ ਦੇ ਵਿੱਚ ਬੱਜਰ ਸੁੱਟਣ ਦੀ। ਬਹੁਤ ਬਹੁਤ ਮਿਹਰਬਾਨੀ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ। ਤਾਂ ਜੋ ਇਹ ਨਾਲ ਵੇਖ ਕੇ ਲੋਕ ਹੋਰ ਵੀ ਇਸ ਸੜਕ ਨੂੰ ਸਵਾਰਨ ਵਾਸਤੇ ਅੱਗੇ ਆਉਣ। ਮਿਹਰਬਾਨੀ, ਧੰਨਵਾਦ।